ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder farm ਤੇਰਾਂ ਤੇਰਾਂ ਵਿੱਚ।
ਹੈਲੋ।
ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ।
ਨਹੀਂ ਨਹੀਂ,
ਵੀਰ ਨੇ ਟੋਟਲ ਛੇ ਪਸ਼ੂ ਸੇਲ ਕਰਨੇ ਆ। ਆਪਾਂ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵੀਡੀਓ 'ਚ ਕਰਦੇ ਆ, ਅੱਜ ਤੇ ਇੱਕ ਹੀ ਆ ਤੋਕੜ ਗੱਬਣ ਵੈੜ ਆ ਜਿਹੜੀ, ਉਹਨੂੰ ਚੈੱਕ ਪਾਸ ਕਰ ਲਿਓ ਤੇ ਚਵਾਈ ਪਾਸ ਕਰ ਲਿਓ ਜੀ ਆਪਣੀ।
ਨਾ ਤਾਂ ਖਾਣੇ ਜਲਾਨ ਜੋ ਵੀ ਸਾਰੇ ਲੜ।
ਤੇ ਬਾਕੀ ਕੱਟੀਆਂ ਦੇਣੀਆਂ ਵੀਰ ਨੇ ਬਹੁਤ ਹੀ ਸੋਹਣੀਆਂ ਸੁਨੱਖੀਆਂ, ਚੰਗੀ ਕੁਆਲਿਟੀ ਦੀਆਂ, ਤੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਆਇਓ। ਗੱਲਬਾਤ ਕਰਾਉਣੇ ਆ ਪ੍ਰਭ ਵੀਰ ਨਾਲ ਤੇ ਨਾਲ ਡਿਟੇਲ ਲੈਣੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਕਿਰਪਾ ਬਾਬੇ ਨਾਨਕ ਦੀ ਵੀਰ ਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਵੀਰ ਜੀ ਇੱਕ।
ਐਡਰੈਸ ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ ਆਪਣਾ।
ਠੀਕ ਆ, ਠੀਕ ਆ,
ਨਾਮ ਮੇਰਾ ਪ੍ਰਭ ਜੀ ਵੀਰ ਜੀ। ਤੇ ਵੀਰ ਜੀ ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ ਨੰਬਰ ਜੀ ਮੇਰਾ।
ਠੀਕ ਆ। ਤੇ ਕੱਟੀਆਂ ਹੀ ਦਿਖਾਉਣੀਆਂ ਅੱਜ ਆਪਾਂ, ਹਨਾ?
ਤੇ ਬਾਕੀ ਵੀ ਆਹ ਦੋ ਕੱਟੀਆਂ, ਆਹ ਚਾਰ ਕੱਟੀਆਂ ਵੀਰ ਜੀ। ਇਹ ਵੀਰ ਜੀ ਬੱਲੇ ਮੰਡੀਓਂ ਆਈਆਂ।
ਹਾਂਜੀ,
ਮੇਰਾ ਭਰਾ ਕੋ ਆਖੂਗਾ ਆਪਾਂ ਵੀਡੀਓ ਪਾ ਦਾਂਗੇ ਵੀਰ ਨੂੰ। ਬੱਲੇ ਮੰਡੀਆਂ ਸਵੇਰੇ ਆਈਆਂ ਜਰੀਆਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਚਲੋ ਇਹਦਾ ਕੀ ਵੱਟਾ ਜਾਣਾ ਵੀਰ ਜੀ ਕਿਸੇ ਨੂੰ, ਜਾਨ ਬਚਾਈ ਨਾ ਚਾਹੁੰਦੀ ਵੀਰ ਆਪਾਂ।
ਜਾਨ ਹੀ ਬਚਾਈ ਇਹਨਾਂ ਦੀ, ਤੇ ਇਹਨਾਂ ਦਾ ਕਰਕੇ ਵੀਡੀਓ ਬਣਾਉਣ ਲੱਗੇ ਆ ਨਾ।
ਇਹਨਾਂ ਦਾ ਕਰਕੇ ਸਪੈਸ਼ਲ ਵੀਡੀਓ ਬਣਾਉਣੀ ਆਪਾਂ।
ਤੇ ਗਾਂ ਵੀ ਦਿਖਾਉਣੀ ਕੋਈ?
ਗਾਂ ਵਿਖਾ ਦਾਂਗੇ ਵੀਰ ਜੀ, ਇੱਕ ਤੋਕੜ ਗੱਭਣ ਵਿਖਾ ਦਾਂਗੇ ਤੇ ਇੱਕ ਉੱਪਰ ਹੈਗੀ ਜੀ ਇੱਕ ਗਾਂ।
ਠੀਕ ਹੈ, ਠੀਕ ਹੈ। ਤੇ ਫੋਨ ਨੰਬਰ ਦੱਸਦਾ ਹਨਾ।
ਹਾਂਜੀ, ਫੋਨ ਨੰਬਰ ਦੱਸਤਾ ਵੀਰ ਜੀ।
ਤੇ ਕੱਟੀ ਕਿੰਨੇ ਕਿੰਨੇ ਚਿਰ ਦੀ ਆ? ਕੱਟੀ ਕਿੰਨੇ ਕੁ ਚਿਰ ਦੀ ਆ?
ਕੱਟੀਆਂ ਵੀਰ ਜੀ ਇਹ ਸਾਲ ਖਾਣ ਦੇ ਅੰਦਰ ਹੀ ਹੈ ਕਿ ਬਾਹਰ ਤੋਂ ਵੀ ਹੈ ਹੀ ਨਹੀਂ ਕੋਈ ਜੀ।
ਇਹ ਵੀ ਸਾਲ ਲੱਗਦੀ ਹੋਊ, ਸੋਹਣੀ ਆ ਹਨਾ, ਖੀਰੀਆਂ ਹੀ ਆ ਜੇ, ਬਾਕੀ ਐ ਸਾਂਭਣ ਸੁੰਭਣ ਵਾਲੀਆਂ ਵਾ, ਚੰਗੀਆਂ ਵਾ।
ਆ ਖੀਰੀਆਂ ਕੱਟੀਆਂ ਵੀਰ ਜੀ ਬਿਲਕੁਲ ਸਾਂਭਣ ਵਾਲੇ ਕੱਟੀਆਂ ਵੀਰ ਜੀ, ਸਾਂਭੂ ਤੇ ਮੁੱਲ ਮੋੜ ਦੇਣੀਆਂ ਵੀ।
ਆਹ ਵੇਖੋ ਜੀ, ਸਾਰੀਆਂ ਕੱਟੀਆਂ ਹੀ ਆ, ਝੋਲੀ ਝਾਲੀ ਸਾਰੀਆਂ ਦੀ ਚੰਗੀ ਆ ਜੀ।
ਝੋਲੀਆਂ ਵੀਰ ਜੀ, ਕਿਸੇ ਦਾ ਕੋਈ ਖੋੜ ਛਾਂਗ ਨਹੀਂ ਹੈਗੀ ਕੋਈ ਨਾਲ,
ਜੀ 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 ਜੀ। ਆਹ ਵੇਖੋ ਜੀ, ਥਣ ਥੁਣ ਚਾਰੇ ਚਾਰੇ ਹੀ ਆ, ਸੋਹਣੀਆਂ ਹਨਾ ਸਾਰੇ ਚਾਰੀਆਂ, ਜੈਡ ਬਲੈਕ, ਜੈਡ ਬਲੈਕ।
ਕਿਸੇ ਦੀ ਖੋੜ ਛਾਂਗ ਨਹੀਂ ਹੈਗੀ ਵੀਰ ਜੀ ਕੋਈ। ਸੋਹਣੀਆਂ ਸੋਹਣੀਆਂ ਕੱਟੀਆਂ ਜੀ ਫਿਰ ਹੈਗੀਆਂ ਚੋਵੇਂ ਜੈਡ ਬਲੈਕ ਦੇ ਵੀਰ ਜੀ। ਹਾਂਜੀ, ਕੱਟੀਆਂ ਚੰਗੀਆਂ, ਚਲੋ ਸਾਂਭੀਆਂ ਗਈਆਂ ਨੇ ਹੈਗੀਆਂ, ਪਰ ਧੱਕਾ ਕੀਤਾ ਨਾ ਜਰੀਆਂ ਨਾਲ।
ਦੁੱਧ ਦੱਧ ਚੰਗਾ ਪਿਆ ਹਨਾ।
ਆ ਵੇਲਾ ਮੇਰਾ ਭਰਾ, ਰੱਸੀ ਵਾਲੇ ਮੰਡੀ ਵਾਲੇ ਰੱਸੇ ਸਾਰੇ ਦੋਵਾਂ ਨੂੰ ਸਾਰੇ ਉਦਾਂ ਫੜ ਕੇ ਲੈਂਦੀਆਂ ਮੈਂ ਵੀਰੇ।
ਹਾਂਜੀ ਹਾਂਜੀ, ਠੀਕ ਹੈ। ਬਾਕੀ ਝੱਬੂ ਝੁੱਬੂ ਪਾ ਕੇ ਪਾ ਦਾਂਗੇ ਵੀਡੀਓ 'ਚ ਰਹਿ ਗਈਆਂ ਤੇ ਹਨਾ।
ਚਲੋ ਨਹੀਂ ਰਹਿੰਦੀਆਂ ਨੇ, ਗੁਰੂ ਰਾਮਦਾਸ ਕਿਰਪਾ ਕਰੇ, ਜਿੱਥੇ ਅਜੇ ਦਾਣਾ ਪਾਣੀ ਹੈ ਨਾ ਚਲੀ ਜਾਣਾ ਤੇ ਅਗਲੀ ਨਾਲ ਨਵਾ ਧਵਾ ਕੇ ਪਾਵਾਂਗੇ ਕਰਾਂ ਵੀਡੀਓ ਨੂੰ।
ਠੀਕ ਆ। ਇਹ ਹੋਣੀਆਂ ਸੱਤਾਂ ਸੱਤਾਂ ਅੱਠ ਅੱਠ ਮਹੀਨਿਆਂ ਦੀਆਂ ਕਿ ਜ਼ਿਆਦੀਆਂ?
ਆਹ ਵੀ ਜੀ ਆਹ ਪੰਜਾਂ ਚੌਂ ਮਹੀਨਿਆਂ ਦੀ ਜੀ, ਆਹ ਸਿਆਸਤਾਂ ਦੀ ਹੋਊਗੀ, ਉਹ ਕੋ ਅੱਠਾਂ ਨੌ ਨੌ ਮਹੀਨੇ ਦੀ ਹੋਈਆਂ, ਸਾਲ ਦੇ ਅੰਦਰ ਹੀ ਵੀਰ ਜੀ ਇਹ।
ਹਾਂਜੀ। ਤੇ ਕੱਲੀ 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 ਦਾ ਮੁੱਲ ਕਰਨਾ ਇਕੱਠੀਆਂ ਦਾ ਹੀ?
ਵੀਰ ਜੀ ਕੋਈ ਕੱਲੀ ਕੱਲੀ ਦਾ ਕਰਾ ਲੇ, ਕੋਈ ਇਕੱਠੀਆਂ ਦਾ ਕਰਾ ਲੇ। ਉਹ ਜੋੜਾ ਦਵਾਂਗੇ ਪਰਲਾ ਜਿਹੜਾ ਨਾ, ਉਹ ਜੋੜਾ ਦਵਾਂ ਪੰਜੀ ਹਜ਼ਾਰ ਦਾ ਵੀਰ ਜੀ।
ਹਾਂਜੀ। ਅੱਛਾ, ਦੋਵੇਂ ਪੰਜੀ ਹਜ਼ਾਰ ਦੀਆਂ।
ਹਾਂਜੀ ਹਾਂਜੀ।
ਆ ਜਿਹੜੀਆਂ
ਇਹ ਹਾਂ ਨਾ ਜਿਹੜਾ ਵੀਰ ਜੀ ਅਠਾਰਾਂ ਹਜ਼ਾਰ ਜੋੜਾ ਦੇਵਾਂਗੇ ਆਪਾਂ।
ਅਠਾਰਾਂ ਹਜ਼ਾਰ ਦੀਆਂ,
ਉਹ ਜੋ ਹਾਂ ਨਾ ਜੇ ਪੰਦਰਾਂ ਹਜ਼ਾਰ ਦੇਵਾਂਗੇ ਵੀਰ ਜੀ।
ਮਤਲਬ ਹੋ ਗਿਆ ਚਾਲੀ ਹਜ਼ਾਰ ਰੁਪਈਆ ਹਨਾ।
ਚਾਲੀ ਹਜ਼ਾਰ ਰੁਪਏ ਵੀਰ ਜੀ, ਚਾਲੀ ਹਜ਼ਾਰ ਰੁਪਏ ਹੋ ਗਿਆ ਵੀਰ ਜੀ।
ਤੇ ਚਾਲੀ ਹਜ਼ਾਰ ਚੋਂ ਮੌਕੇ ਤੇ ਮਾਣ ਤਾਣ ਜੀ,
ਕੋਈ ਨਹੀਂ ਭੈਣ ਭਰਾ ਫੋਨ ਲਾਵੇ ਕੋਈ ਵੱਡਾ ਵੀਰ, ਕੋਈ ਭੈਣ ਭਰਾ, ਬਾਕੀ ਕੋਈ ਕੱਟੀਆਂ ਦੀ ਪਰਖ ਕਰਕੇ ਫੋਨ ਲਾਵੇ ਵੀਰ ਜੀ। ਬਾਕੀ ਵੀਰ ਜੀ ਵੇਖੋ, ਬਾਕੀ ਆਪਾਂ ਇਹਨਾਂ ਚੋਂ ਕੋਈ ਨਫਾ ਨੁਫਾ ਲੈਣਾ।
ਚਾਰੇ ਹੀ ਕੱਟੀਆਂ ਵਾ ਹਨਾ।
ਕੋਈ ਵੀਰ ਭਰਾ ਮੈਨੂੰ ਫੋਨ ਕਰ ਲੇ, ਮੈਂ ਉਹਨੂੰ ਕਾਪੀ ਪਾ ਦੂੰ। ਮੰਡੀ ਜਿਹੜੀ ਪਰਚੀ ਲੱਗੀ ਨਾ, ਇਹਨਾਂ ਸਾਰਾ ਕੋਈ ਖਰਚਾ ਲੱਗਾ ਵੀਰ ਜੀ, ਪੰਦਰਾਂ ਸੌ ਰੁਪਈਆ ਨੇ ਲਿਖਾਈ ਪਈ ਜੇ, ਤੇ ਬਾਕੀ ਸਾਰਾ ਕੋਈ ਮੇਰੇ ਕੋਲ ਲਿਖਿਆ ਪਿਆ, ਜਿੰਨੀ ਦੀ ਕੱਟੀ ਚੜ੍ਹਦੀ ਹੈ ਉਹਦੇ ਸਾਰੇ ਪੈਸੇ ਚੜ੍ਹ ਜਾਂਦੇ ਉੱਤੇ ਨਾਲ ਹੀ।
ਹਾਂਜੀ, ਠੀਕ ਹੈ। ਸਾਰੀਆਂ ਹੀ ਇਹ ਆ ਕਿ ਮੰਡੀ ਬੱਲੇ ਮੰਡੀ ਚੋਂ ਆਈਆਂ ਵਾ।
ਬੱਲੇ ਮੰਡੀ ਵੀਰ ਸਵੇਰੇ ਆਈਆਂ ਵਾ, ਮੇਰੇ ਕੋਲ ਵੀਡੀਓ ਬਣੀ ਹੈਗੀ ਵੀਰ ਜੀ।
ਇਹਨਾਂ ਦੀ ਵੀਰ ਨੇ ਜਾਨ ਬਚਾਈ ਆ, ਆਪਣੇ ਵੱਲੋਂ ਬਹੁਤ ਪੁੰਨ ਦਾ ਕੰਮ ਕੀਤਾ ਵਾ। ਤੇ ਕੋਈ ਸਾਂਭਣ ਵਾਲਾ ਲੈ ਜੇ ਇਹਨਾਂ ਨੂੰ।
ਕੋਈ ਸਾਮ ਮੇਰਾ ਭਰਾ ਕੋਈ ਭੈਣ ਬਣ ਕੇ ਬੇਨਤੀ ਭੈਣ ਭਰਾਵਾਂ ਨੂੰ, ਇਹ ਨਾ ਇੱਥੋਂ ਮੇਰੇ ਕੋਲ ਤੋੜ ਕੇ ਲੈ ਜੇ ਤੇ ਉੱਥੇ ਜਾ ਕੇ ਫੇਰ ਅਗਲੇ ਮੰਡੀ ਵੱਲੀ ਜਾਣੀ ਆ। ਬੱਲੇ ਨਾ ਘਲਾਵੇ, ਸਾਹਮਣੇ ਨਾਲ ਮੇਰਾ ਭਰਾ ਫੋਨ ਲਾਵੇ, ਚਾਹੇ ਭਾਵੇਂ ਘਰਾਂ ਲੈ ਜੇ, ਕੋਈ ਕੱਟੀਆਂ ਪਾ ਲੂਗਾ ਵੀ, ਕੋਈ ਚਾਰ ਚਾਰ ਰੁਪਈਏ ਵੱਟ ਲੂਗਾ ਵੀਰ ਜੀ।
ਜੀ ਜੀ। ਮੇਨ ਕਹਿਣ ਦਾ ਭਾਵ ਕਿ ਦੋ ਨੰਬਰ 'ਚ ਨਹੀਂ ਦੇਣੀਆਂ ਹਨਾ, ਵੱਢਣ ਵਾਲਿਆਂ ਨੂੰ ਨਹੀਂ ਦੇਣੀਆਂ।
ਦੋ ਨੰਬਰ 'ਚ ਵੀਰ ਦੇਣੀਆਂ, ਵੱਢਣ ਵਾਲਿਆਂ ਨੂੰ ਦੇਣੀਆਂ ਵੀਰ ਜੀ।
ਸਾਂਭਣ ਵਾਲਾ ਭੈਣ ਭਰਾ ਲੈ ਜੇ, ਵੀ ਜਿੰਨੇ ਦੀਆਂ ਲਿਆਂਦੀਆਂ ਉਹ ਚੋਂ ਵੀ ਹਜ਼ਾਰ ਖੰਡ ਹੋਰ ਹੋਰ ਮਾਣ।
ਸਾਹਮਣਾ ਭਾਵੇਂ ਜਿੱਦਾਂ ਮਰਜ਼ੀ ਕੋਈ ਲੈ, ਜਿਹੜਾ ਮਰਜ਼ੀ ਲੈ ਜੇ। ਹਜ਼ਾਰ ਖੰਡ ਵੀਰ ਜੀ, ਪੰਜ ਹਜ਼ਾਰ ਘਾਟਾ ਪਾਣੀ ਆਪਾਂ ਨੂੰ ਕੋਈ ਦੁੱਖ ਨਹੀਂ ਆ। ਇਹਨਾਂ ਜਾਨ ਪਾਈ ਗਈ ਨਾ, ਰੱਬ ਗਾੜੀ ਸੱਚੇ ਹੋ ਜਾਂਗੇ ਆਪਾਂ ਕਿਤੇ, ਕੋਈ ਗੱਲ ਨਹੀਂ ਨਾ, ਕੁਝ ਨਹੀਂ ਹੁੰਦਾ ਵੀਰ ਜੀ ਆਪਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਬਾਕੀ ਬੜੇ ਸ਼ੌਂਕ ਨਾਲ ਭੈਣ ਭਰਾ ਕੱਟੀਆਂ ਪਾਲਦੇ ਆ ਤੇ ਇਹ ਕੱਟੀਆਂ ਉਹਨਾਂ ਲਈ ਇਹ ਆ ਕਿ ਆਪਣੇ ਵੇਖ ਲਿਓ ਆ ਕੇ ਕਿ
ਮੇਰਾ ਭਰਾ ਨਾ ਇੱਕ ਤੋਰ ਤਰ ਜੇ ਇਦਾਂ ਖਾਰੇ ਮਾੜੀਆਂ ਬੱਜੀਆਂ ਖਾਰੇ ਤੇ ਤੋਰ ਕਰ ਲਾ ਲੂਗੇ।
ਹਾਂਜੀ, ਬੱਜੀਆਂ ਬੱਜੀਆਂ, ਬਾਕੀ ਇਹਨਾਂ ਦਾ ਵਿਚਾਰੀਆਂ ਤੋੜ ਕੇ ਕੀ ਵਿਖਾਉਣਾ।
ਤੋਰਦਾ ਕੋਈ ਕੋਈ ਲੱਤ ਨਹੀਂ ਲੰਗਾਉਂਦੀ, ਕੋਈ ਟੇਢੀ ਮੇਢੀ ਨਹੀਂ ਤੁਰਦੀ, ਸਭ ਸੈੱਟ ਹੀ ਕਮਣਾ ਆ ਸਾਹਮਣੇ ਕੱਟੀਆਂ ਜੇ।
ਹਾਂਜੀ, ਸਾਂਭਣ ਵਾਲੀਆਂ ਜੀ।
ਦੇਖੋ ਆਪਾਂ ਮੰਨ ਲਓ ਆ ਨਿੱਕੇ ਨੇ ਕੱਟੀਆਂ ਦੇ ਦੀਆਂ ਵਾ, ਕੀ ਇਹਨਾਂ ਦਾ ਕਿਸੇ ਨੇ ਸਾਂਭਿਆ ਹੋਊਗਾ? ਜੇ ਉਹਨਾਂ ਸਾਲ ਸਾਲ ਨਾਲ ਦੁੱਧ ਪਿਆ ਲੈਣਾ, ਹੋਰ ਛੇ ਛੇ ਮਹੀਨਿਆਂ ਨਾਲ ਪੱਠੇ ਪਾਉਂਦੇ ਨਾ, ਤੇ ਕੱਟੀਆਂ ਕਿਸੇ ਵੰਨ ਆਉਣ ਵਾਲੀਆਂ ਬਣਦੀਆਂ। ਤੇ ਹੁਣ ਮੰਨ ਲਓ
ਮੈਂ ਤੈਨੂੰ ਦੱਸਤਾ ਵੀ ਚਾਰ ਲੱਖ ਰੁਪਈਆ ਵਾ ਤੁਰਿਆ ਫਿਰਦਾ ਜੇ ਜੇ ਕੋਈ ਸਾਂਭ ਲੇ ਤੇ।
ਇਹ ਤੁਰਿਆ ਫਿਰਦਾ ਚਾਰ ਲੱਖ, ਇਹ ਕਮੇਟੀ ਪੈ ਜਾਂਦੀ ਵੀਰ ਜੀ, ਜਦੋਂ ਆਪਾਂ ਨੂੰ ਸਾਂਭਣ ਡਾਵੇ ਨਾ, ਇਹ ਕਮੇਟੀ ਬਣ ਜਾਂਦੀ ਆਪਣੀ।
ਹਾਂ, ਠੀਕ ਹੈ।
ਬਾਕੀ ਚਲੋ ਮੂਰਖਤਾ ਹੀ ਲੋਕਾਂ ਦੀ ਆ ਵੀਰ ਜੀ, ਨਿੱਕੇ ਨੇ ਕੱਟੀਆਂ ਦੇ ਕੀ ਲਿਆਓ ਖੜ ਲਿਆ ਉਹਨਾਂ ਨੇ ਆ ਕਿਸੇ ਨੇ ਲਈ ਹੋਣੀ ਜਦੋਂ ਇਹ ਪੰਜ ਹਜ਼ਾਰ ਦੀ ਲਈ ਹੋਣੀ ਕਿਹਨੂੰ
ਹੁਣ ਜੇ ਚਾਲੀ ਹਜ਼ਾਰ ਕਰਦੇ ਆ ਆਪਾਂ ਚੌਵਾਂ ਦਾ ਮੁੱਲ ਤੇ ਦਸ ਦਸ ਹਜ਼ਾਰ ਦੀਆਂ ਬਹਿ ਜਾਂਦੀਆਂ ਵਾ, ਹਨਾ?
ਦਸ ਦਸ ਹਜ਼ਾਰ ਦੀਆਂ ਪਹਿਲਾਂ ਆਪਾਂ ਕੀ ਮਹਿੰਗਾ ਲੈ ਲੈਣਾ ਦਾ, ਤੇ ਕੀ ਪਤਾ ਆਪਾਂ ਵੀਰ ਜੀ ਕਿੱਥੇ ਲਈਆਂ ਵਾ, ਆਪਾਂ ਬਾਹਰ ਲਈਆਂ, ਅੰਦਰ ਨਹੀਂ ਲਈਆਂ ਆਪਾਂ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਕੋਈ ਭੈਣ ਭਰਾ ਆਪਣੀ ਤਸੱਲੀ ਕਰੇ ਵੀਰ ਜੀ, ਕੋਈ ਆਪਾਂ ਨੂੰ ਦੁੱਖ ਨਹੀਂ ਕੋਈ।
ਬਾਕੀ ਸੋਹਣੀਆਂ ਸੁਨੱਖੀਆਂ ਪੂਰੀਆਂ, ਲਾਇਓ ਵੀਰ ਨੂੰ ਫੋਨ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਵੀਰ ਜੀ ਦੁੱਧ ਨੌ ਕਿਲੋ ਜੀ, ਅਗਲੇ ਸਾਲ ਤਿੱਲੜ ਨਹੀਂ ਵੀਰ ਜੀ, ਬੱਚਾ ਨਹੀਂ ਇਹਦਾ ਹੈਗਾ।
ਨੌ ਕਿਲੋ। ਬੱਚਾ ਹੈਗਾ ਇਹਦਾ? ਬੱਚਾ ਨਹੀਂ ਹੈਗਾ, ਅਗਲੇ ਥਣ ਦੀ ਤਿੱਲੜ ਆ।
ਹਾਂਜੀ, ਨੌ ਕਿਲੋ ਵੀਰ ਜੀ ਹਾਜ਼ਰ ਦੁੱਧ।
ਤੇ ਨੌ ਕਿਲੋ ਦੁੱਧ ਤੇ ਰੱਸੀ ਪਾ ਕੇ ਮਿਲਦੀ ਆ।
ਨਹੀਂ ਨਹੀਂ ਵੀਰ ਜੀ, ਰੱਸੀ ਤੋਂ ਬਿਨਾਂ ਭਾੜਾ ਪਾ ਕੇ ਜੀ।
ਠੀਕ ਹੈ। ਤੇ ਮੁੱਲ ਇਹਦਾ ਕਿੰਨਾ ਕਰਨਾ?
ਮੁੱਲ ਵੀ ਹਾਂ ਨਾਲ ਪੰਜੀ ਹਜ਼ਾਰ ਰੁਪਇਆ।
ਪੰਜੀ ਹਜ਼ਾਰ। ਤੇ ਆਹ ਤੋਕੜ ਗੱਭਣਾ।
ਹਾਂਜੀ, ਇਹ ਤੋਕੜ ਗੱਭਣ ਜਿਹੜੀ ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਜੇ, ਤੇ ਦੁੱਧ ਵੀ ਤਿੰਨ ਤਿੰਨ ਚਾਰ ਕਿਲੋ ਹੈਗਾ ਥੱਲੇ ਦੇ।
ਠੀਕ ਆ, ਠੀਕ ਆ,
ਤੇ ਆਪਣੀ ਕੋਈ ਚੈੱਕ ਪਾਸ ਕਰਾ ਕੇ ਲੈ ਜੇ, ਥਣ ਅਗਲਾ ਥੋੜਾ ਜਿਹਾ ਘੱਟ ਜੇ ਅਗਲਾ ਆ ਬਹਿਣੀਆਂ ਥਣ ਘੱਟ ਜੇ ਮਾੜਾ ਜਿਹਾ, ਉਹਨੂੰ ਦੱਸ ਕੇ ਦਵਾਂ ਕਿ ਭੈਣ ਭਰਾ ਨੇ ਕੋਈ ਨਾ ਆਉਣਾ ਹੁੰਦਾ।
ਠੀਕ ਆ। ਤੇ ਇਹਦਾ ਮੁੱਲ?
ਮੁੱਲ ਵੀ ਜੀ ਦਾ ਹਾਂ ਨਾ ਤੇਰਾਂ ਹਜ਼ਾਰ ਰੁਪਇਆ ਜਿਹੜਾ, ਇਹ ਚੋਂ ਛੋਟ ਰੁਪਏ ਸੌ ਨਹੀਂ ਬਸ, ਤੇਰਾਂ ਹਜ਼ਾਰ ਰੁਪਇਆ ਬਸ।
ਠੀਕ, ਫੋਨ ਲਾਵੇ ਕੋਈ, ਹਨਾ? ਕਰਨੀ ਕੋਈ ਗੱਲਬਾਤ ਹੋਰ ਵੀਰ ਜੀ?
ਬਾ ਵੀਰ ਜੀ, ਭੈਣ ਭਰਾਵਾਂ ਆਪਣੀ ਬੇਨਤੀ ਆ ਵੀ ਵੀਰ ਜੀ ਆਪਣੀ ਕਿੱਲੇ ਦੀ ਗਰੰਟੀ ਜੀ, ਆਪਣੀ ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ।
ਠੀਕ ਹੈ ਜੀ, ਲਾ ਲਿਓ ਵੀਰ ਨੂੰ ਫੋਨ।
ਤੇ ਮੇਰਾ ਭਰਾ ਜਿੱਥੋਂ ਮਰਜ਼ੀ ਜਿੱਦਾਂ ਮਰਜ਼ੀ ਕਰੋ, ਜੋ ਮਰਜ਼ੀ ਕਰੋ, ਆਪਣੀ ਮਰਜ਼ੀ ਕਰੋ।
ਕਰ ਦਿਓ ਵੀਡੀਓ ਸ਼ੇਅਰ ਜੀ, ਧੰਨਵਾਦ।